ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਸਕਦੇ ਹੋ ਅਤੇ ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦਸੰਬਰ ਦੇ ਵਿੱਚ 7 ਦਸੰਬਰ ਤੋਂ ਤੁਹਾਡੇ ਲਿਖਤੀ ਪੇਪਰ ਹੋ ਰਹੇ ਆ। ਉਹਨਾਂ ਪੇਪਰਾਂ ਦੇ ਵਿੱਚ ਕਿਹੜਾ ਸਿਲੇਬਸ ਹੋਏਗਾ, ਉਹ ਪੇਪਰ ਨਵਾਂ ਪੈਟਰਨ ਜਿਹੜਾ ਇਸ ਸਾਲ ਤੁਹਾਨੂੰ ਦੱਸਿਆ ਗਿਆ ਹੈ ਕਿ ਇਸ ਸਾਲ ਮਾਰਚ 2021 ਦੇ ਵਿੱਚ ਨਵਾਂ ਪੈਟਰਨ ਅਡਾਪਟ ਕੀਤਾ ਗਿਆ ਹੈ। ਉਸ ਪੈਟਰਨ ਦੇ ਅਨੁਸਾਰ ਹੀ ਤੁਹਾਡੇ ਐਗਜ਼ਾਮ ਜਿਹੜੇ ਆ ਉਹ ਹੋਣੇ ਆ। ਤਾਂ ਉਹ 30 ਨਵੰਬਰ ਤੱਕ ਦੇ ਸਿਲੇਬਸ ਵਿੱਚੋਂ ਪ੍ਰਸ਼ਨ ਜਿਹੜੇ ਆ ਤੁਹਾਡੇ ਤੋਂ ਪੁੱਛੇ ਜਾਣਗੇ। ਤਾਂ 30 ਨਵੰਬਰ ਤੱਕ ਕਿਹੜਾ ਕਿਹੜਾ ਸਿਲੇਬਸ ਅਸੀਂ ਕਰ ਲਿਆ ਹੈ, ਉਹ ਆਪਾਂ ਡਿਸਕਸ ਕਰਦੇ ਹਾਂ। ਇਹਨਾਂ ਪਾਠਾਂ ਦੇ ਵਿੱਚੋਂ ਹੀ ਤੁਹਾਨੂੰ ਤੋਂ ਜਿਹੜੇ ਪ੍ਰਸ਼ਨ ਹੈ ਉਹ ਪੁੱਛੇ ਜਾਣਗੇ। ਸਭ ਤੋਂ ਪਹਿਲਾਂ ਅਪ੍ਰੈਲ ਅਤੇ ਮਈ ਦਾ ਸਿਲੇਬਸ ਹੈ: ਰਾਜਨੀਤਿਕ ਪ੍ਰਣਾਲੀ, ਅਰਥ, ਵਿਸ਼ੇਸ਼ਤਾਈਆਂ, ਕੰਮ, ਰਾਜਨੀਤਿਕ ਪ੍ਰਣਾਲੀ ਅਤੇ ਰਾਜ ਵਿੱਚ ਅੰਤਰ, ਸੰਸਦੀ ਪ੍ਰਣਾਲੀ ਦਾ ਨਮੂਨਾ, ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ, ਚੁਣੌਤੀਆਂ ਅਤੇ ਭਾਰਤੀ ਲੋਕਤੰਤਰ ਦਾ ਭਵਿੱਖ। ਇਸ ਤੋਂ ਬਾਅਦ ਜੁਲਾਈ ਅਤੇ ਅਗਸਤ ਦਾ ਸਿਲੇਬਸ ਆ ਗਿਆ: ਉਦਾਰਵਾਦ, ਮਾਰਕਸਵਾਦ, ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ, ਪੇਂਡੂ ਲੋਕਤੰਤਰ, ਪੰਚਾਇਤੀ ਰਾਜ। ਇਸ ਤੋਂ ਬਾਅਦ ਸਤੰਬਰ ਅਤੇ ਅਕਤੂਬਰ ਦਾ ਸਿਲੇਬਸ ਹੈ: ਨੌਕਰਸ਼ਾਹੀ, ਸ਼ਹਿਰੀ ਲੋਕਤੰਤਰ, ਸਥਾਨਕ ਸੰਸਥਾਵਾਂ, ਭਾਰਤ ਵਿੱਚ ਰਾਜਨੀਤਿਕ ਦਲ, ਨੀਤੀਆਂ ਅਤੇ ਪ੍ਰੋਗਰਾਮ। ਇਸ ਤੋਂ ਬਾਅਦ ਇਹ ਤਾਂ ਬਾਈ ਮੰਥਲੀ ਸਿਲੇਬਸ, ਹਰ 2-2 ਮਹੀਨਿਆਂ ਦਾ ਜਿਹੜਾ ਸਿਲੇਬਸ ਦੀ ਵੰਡ ਹੋਈ ਹੋਈ ਹੈ ਉਹਦੇ ਵਿੱਚੋਂ। ਉਸ ਤੋਂ ਬਾਅਦ ਨਵੰਬਰ ਦਸੰਬਰ ਦੇ ਵਿੱਚੋਂ ਸਿਰਫ ਨਵੰਬਰ ਮਹੀਨੇ ਵਾਲਾ ਸਿਲੇਬਸ। ਕਿਹੜੇ ਪਾਠ? ਦਲ ਪ੍ਰਣਾਲੀ, ਚੋਣ ਪ੍ਰਣਾਲੀ, ਰਾਸ਼ਟਰੀ ਏਕੀਕਰਨ। ਇਹ ਤਿੰਨ ਪਾਠ ਨਵੰਬਰ ਦਸੰਬਰ ਵਾਲੇ ਸਿਲੇਬਸ ਦੇ ਵਿੱਚੋਂ, ਯਾਨੀ 30 ਨਵੰਬਰ ਤੱਕ ਇਹ ਕੁੱਲ ਪਾਠ ਹੈ, ਜਿਨ੍ਹਾਂ ਵਿੱਚੋਂ ਤੁਹਾਨੂੰ ਦਸੰਬਰ 2020, ਯਾਨੀ 7 ਦਸੰਬਰ ਤੋਂ ਚੱਲਣ ਵਾਲੇ ਪੇਪਰ ਆ ਜਿਹੜੇ ਰਾਜਨੀਤੀ ਸ਼ਾਸਤਰ ਦੇ ਪੇਪਰ ਵਿੱਚ, ਸਿਰਫ ਇਹਨਾਂ ਪਾਠਾਂ ਦੇ ਵਿੱਚੋਂ ਹੀ ਜਿਹੜੇ ਤੁਹਾਡੇ ਪ੍ਰਸ਼ਨ ਆ ਉਹ ਪੁੱਛੇ ਜਾਣਗੇ। ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਵੇਗੀ। ਧੰਨਵਾਦ, ਸ਼ੁਕਰੀਆ।